ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜੇ ਮੈਂ ਪਹਿਲਾਂ ਵੀ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ, ਤੁਸੀਂ ਵੀ ਸਾਡੀ ਵੀਡੀਓ ਨੂੰ ਚੰਗਾ ਭਰਵਾਂ ਹੁੰਗਾਰਾ ਦਿੰਦੇ ਹੋ, ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ। ਅੱਜ ਅਸੀਂ ਤੁਹਾਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਇਹਦੇ ਬਾਰੇ ਕੀ ਕਾਸ ਬਾਰੇ ਜਾਣਕਾਰੀ ਦੇਵਾਂਗੇ। ਅੱਜ ਅਸੀਂ ਤੁਹਾਨੂੰ ਅਮਰੂਦਾਂ ਦੇ ਬਾਗ ਬਾਰੇ ਜਾਣਕਾਰੀ ਦੇਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਅਮਰੂਦਾਂ ਬਾਰੇ ਗੱਲ ਕਰ ਲਈਏ। ਇਹ ਜਿਹੜਾ ਅਮਰੂਦਾਂ ਦਾ ਬਾਗ ਆ, ਲਗਭਗ 4 ਸਾਲ ਦਾ ਹੋ ਚੁੱਕਿਆ ਤੇ ਇਸ ਤੇ ਅਮਰੂਦ ਹੁਣ ਵੀ ਲੱਗ ਰਹੇ ਨੇ। ਅੱਜ ਹੈਗੀ ਆ 20 ਫਰਵਰੀ। ਮੈਂ ਤੁਹਾਨੂੰ ਪਹਿਲਾਂ ਅਮਰੂਦ ਦਿਖਾ ਦਿਆਂ। ਦੇਖੋ ਜੀ, ਇਸ ਟਾਈਮ ਜਿਹੜਾ ਅਮਰੂਦ ਦਾ ਰੇਟ ਹੈਗਾ ਉਹ ਚੰਗਾ ਹੈਗਾ। ਪਹਿਲਾਂ ਕਾਫੀ ਡਾਊਨ ਆ ਗਿਆ ਸੀਗਾ। ਜਦੋਂ ਮਾਰਕੀਟ ਦੇ ਵਿੱਚ ਫਸਲ ਜ਼ਿਆਦਾ ਹੋ ਜਾਂਦੀ ਹੈ, ਫਿਰ ਰੇਟ ਡਾਊਨ ਆ ਜਾਂਦੇ ਨੇ। ਦੇਖੋ ਜੀ, ਦੇਖੋ ਜੀ, ਦੇਖੋ ਜੀ। ਤੇ ਅਮਰੂਦ ਵੀ ਕਾਫੀ ਲੱਗ ਰਿਹਾ, ਹਵਾ ਵੀ ਕਾਫੀ ਤੇਜ਼ ਚੱਲ ਰਹੀ ਹੈ। ਤੇ ਜਾਣਕਾਰੀ ਤੁਹਾਨੂੰ ਮੈਂ ਕੀ ਦੇ ਰਿਹਾ, ਜਾਣਕਾਰੀ ਕੀ ਦੇ ਰਿਹਾ, ਇਹ ਜਿਹੜੇ ਅਮਰੂਦਾਂ ਦਾ ਬਾਗ ਹੈਗਾ, ਇਹ ਲਗਭਗ 20 ਬਾਈ 10 ਤੇ ਲੱਗਿਆ ਹੋਇਆ, ਯਾਨੀ ਲਾਈਨ ਤੋਂ ਲਾਈਨ ਦਾ ਫਾਸਲਾ 20 ਫੁੱਟ ਆ ਤੇ ਬੂਟੇ ਤੋਂ ਬੂਟੇ ਦਾ ਫਾਸਲਾ 10 ਫੁੱਟ ਹੈਗਾ। ਇਹਦੇ ਵਿੱਚ ਜਿਹੜੀ 20 ਫੁੱਟ ਜਗ੍ਹਾ ਬਚਦੀ ਆ, ਉਹ 20 ਫੁੱਟ ਜਗ੍ਹਾ ਦੇ ਵਿੱਚ ਨਦੀਨਾਂ ਨਾਲ ਹੀ ਖਰਾਬ ਹੋ ਜਾਂਦੀ ਆ, ਯਾਨੀ ਵੱਡੇ ਵੱਡੇ ਨਦੀਨ ਹੋ ਜਾਂਦੇ ਨੇ, ਬੜੀਆਂ ਸਮੱਸਿਆ ਆਉਂਦੀਆਂ ਨੇ, ਇੰਨਾ ਗੋਡੀ ਦਾ ਟਾਈਮ ਨਹੀਂ ਰਹਿੰਦਾ। ਹੁਣ ਦੇਖੋ, ਇਹਦੇ ਵਿੱਚ ਵੀ ਇਹਨਾਂ ਤੋਂ ਜ਼ਿਆਦਾ ਮਤਲਬ ਗਡਾਈ ਨਹੀਂ ਹੋਈ, ਕਿਉਂਕਿ ਦੇਖੋ ਇਹਦੇ ਵਿੱਚ ਕਿੰਨੇ ਨਦੀਨ ਨੇ। ਫਿਰ ਵੀ ਇਹਨਾਂ ਨੂੰ ਕਈ ਤਰੀਕਿਆਂ ਨਾਲ ਕੰਟਰੋਲ ਕੀਤਾ ਜਾਂਦਾ ਤੇ ਪੈਰਾਕੋਟ ਵੀ ਮਾਰ ਦਿੰਦੇ ਨੇ। ਬਾਕੀ ਤੁਸੀਂ ਮੰਨ ਲਓ ਵੀ ਮਲਚਿੰਗ ਕਰਕੇ ਜਾਂ ਹੋਰ ਕਰਕੇ, ਜਿੰਨੀ ਆਪਾਂ ਮਿਹਨਤ ਕਰਾਂਗੇ, ਯਾਨੀ ਉਨੀ ਵਧੀਆ ਆਪਾਂ ਨੂੰ ਰਿਜ਼ਲਟ ਮਿਲਣਗੇ, ਉਨਾ ਹੀ ਆਪਾਂ ਨੂੰ ਪੈਸਾ ਮਿਲੂਗਾ। ਇਹ ਜਿਹੜਾ ਮਤਲਬ ਬਾਗ ਆ, ਬਾਗ ਦੇ ਵਿੱਚ ਡ੍ਰਿਪ ਲਾਇਆ ਹੋਇਆ, ਡ੍ਰਿਪ ਪਾਈਪ। ਦੇਖੋ ਜੀ, ਡ੍ਰਿਪ ਬਾਰੇ ਤੁਹਾਨੂੰ ਅੱਗੇ ਵੀਡੀਓ ਪਾਉਂਗਾ, ਡ੍ਰਿਪ ਤੇ ਕਾਫੀ ਸਬਸਿਡੀ ਵੀ ਆ। ਇਹਦੇ ਵਿੱਚ ਕੀ ਕੀਤਾ ਜੀ, 20 ਫੁੱਟੇ ਦੇ ਵਿੱਚ 3-3 ਫੁੱਟ ਦੇ ਦੋ ਬੈੱਡ ਬਣਾਏ ਗਏ ਨੇ। ਇਹਦੀ ਚੰਗੀ ਤਰ੍ਹਾਂ ਵਾਹੀ ਕਰੀ ਗਈ ਆ। ਵਾਹੀ ਕਰਕੇ ਰੂਟਾਵੇਟਰ ਫੇਰ ਕੇ ਉਸ ਤੋਂ ਬਾਅਦ ਦੋ ਬੈੱਡ ਬਣਾਏ ਗਏ ਨੇ। ਜਿਹੜੀ ਦੋ ਬੈੱਡਾਂ ਦੀ ਚੌੜਾਈ ਆ, ਲਗਭਗ 3 ਫੁੱਟ ਦੇ ਲਗਭਗ ਆ। ਇਹਦੇ ਸੈਂਟਰ ਦੇ ਵਿੱਚ ਜੀ ਆਪਾਂ ਨੇ ਇੱਕ ਟਰੈਲੀ ਕੀਤਾ।
ਜਿਹੜੀ 27 ਨੰਬਰ ਮਿਰਚ ਹੈਗੀ ਜੀ, ਉਹ 27 ਨੰਬਰ ਮਿਰਚ ਦਾ ਬੂਟਾ, ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਉਹ ਲਗਭਗ 1 ਫੁੱਟ ਤੋਂ ਥੋੜਾ ਪਲੱਸ ਆ, 1.25 ਫੁੱਟ ਦੇ ਲਗਭਗ, ਤੇ ਉਹ ਲਗਾਈ ਗਈ ਆ। ਉਸ ਤੋਂ ਬਾਅਦ ਲਾਈਨ ਤੋਂ ਲਾਈਨ ਦਾ ਫਾਸਲਾ ਦੇਖਿਆ ਜਾਵੇ ਤਾਂ ਲਗਭਗ 4 ਫੁੱਟ ਦੇ ਨੇੜੇ ਆ। ਦੇਖੋ ਜੀ, ਇਹ ਮਿਰਚ ਲਾਈ ਗਈ ਆ ਇਸ ਤਰੀਕੇ ਨਾਲ। ਇਸ ਨੂੰ ਕੀ ਕੀਤਾ, ਪਹਿਲਾਂ ਚੰਗੀ ਤਰ੍ਹਾਂ ਵਾਹਿਆ, ਵਾਹ ਕੇ ਰੂਟਾਵੇਟਰ ਫੇਰ ਕੇ ਉਸ ਤੋਂ ਬਾਅਦ ਇਹਦੇ ਵਿੱਚ DAP, ਮੇਰੇਟ ਆਫ ਪੋਟਾਸ ਤੇ ਪਾ ਕੇ ਉਸ ਤੋਂ ਬਾਅਦ ਡ੍ਰਿਪ ਦਾ ਪੈਪ ਵਸਾ ਕੇ ਮਲਚਿੰਗ ਵਸਾਈ ਗਈ ਆ। ਮਲਚਿੰਗ ਦੇ ਵਿੱਚ ਸੁਰਾਖ ਕਰਕੇ ਤੇ ਮਿਰਚ ਲਾਈ ਗਈ ਆ। ਇਸ ਤਰ੍ਹਾਂ ਮਿਰਚ ਲਾਈ ਗਈ ਆ ਜੀ। ਇਹ ਬਾਗ ਦੇ ਵਿੱਚ ਮਤਲਬ ਕਈ ਚੀਜ਼ਾਂ ਦੇ ਟ੍ਰਾਇਲ ਕੀਤੇ ਗਏ ਨੇ। ਆਪਾਂ ਨੇ ਇਹ ਦੇਖਣਾ ਅੱਗੇ ਇਹ ਕੀ ਸੀਗਾ ਨਾ ਬਾਈ, ਇਸ ਨੂੰ ਵਿਹਲੇ ਹੀ ਰੱਖ ਲੈਂਦੇ ਸੀਗੇ, ਇਹਦੇ ਵਿੱਚ ਕੋਈ ਫਸਲ ਨਹੀਂ। ਕਣਕ ਬੀਜੀ ਇੱਕ ਨਾ ਅੱਧੀ ਵਾਰੀ, ਕਣਕ ਤੇ ਕੀ ਆ, ਕਣਕ ਕੰਪੈਨ ਨਾਲ ਵੱਢੀ ਨਹੀਂ ਜਾਂਦੀ, ਹੱਥਾਂ ਨਾਲ ਵੱਢਣੀ ਪੈਂਦੀ, ਅੱਜ ਕੱਲ੍ਹ ਲੇਬਰ ਮਿਲਦੀ ਨਹੀਂ। ਇਸ ਤਰ੍ਹਾਂ ਮਤਲਬ ਆਪਾਂ ਨੇ ਇਹ ਤੇ ਟ੍ਰਾਇਲ ਕਰਕੇ ਦੇਖਿਆ ਵੀ ਦੇਖੋ ਕੀ ਦਿੰਦਾ, ਕਿਉਂਕਿ ਜਗ੍ਹਾ ਵਿਹਲੀ ਹੋ ਪਈ ਆ, ਜਗ੍ਹਾ ਨੂੰ ਆਪਾਂ ਵਿਹਲੀ ਨੂੰ ਕੰਮ ਲੈ ਸਕਦੇ ਹਾਂ, ਇਸ ਦੇ ਨਾਲ ਬਾਗਾਂ ਦਾ ਵੀ ਕੋਈ ਨੁਕਸਾਨ ਨਹੀਂ ਹੈਗਾ। ਤੇ ਬਾਕੀ ਇਹਦੇ ਵਿੱਚ ਜ਼ਿਆਦਾ ਗਡਾਈ ਦੀ ਲੋੜ ਨਹੀਂ, ਕਿਉਂਕਿ ਮਲਚਿੰਗ ਹੋ ਗਈ, ਜਗ੍ਹਾ ਥੋੜੀ ਰਹਿ ਗਈ, ਜਿਹੜੀ ਆ ਵਿਚਾਲੇ ਜਗ੍ਹਾ ਹੈਗੀ ਤੇ ਆਪਾਂ ਪੈਰਾਕੋਟ ਵਗੈਰਾ ਮਾਰ ਦਿਆ ਕਰਾਂਗੇ। ਹੁਣ ਥੋੜੇ ਦਿਨਾਂ 'ਚ ਜਿਵੇਂ ਵਿੱਚ ਵਿੱਚ ਵੀਰਾਂ ਦੇ ਕਮੈਂਟ ਆਉਣਗੇ, ਇਹ ਬਾਗ ਦੀ ਵੀ ਸਫਾਈ ਕੀਤੀ ਜਾਊਗੀ, ਨਾਲੇ ਤਾਂ ਇਹਦੀ ਕਟਿੰਗ ਕਰ ਦਾਂਗੇ ਤੇ ਨਾਲੇ ਇਹਦੇ ਵਿੱਚੋਂ ਨਦੀਨ ਨੇ ਜਿਹੜੇ ਉਹ ਪੱਟ ਦਾਂਗੇ। ਉਸ ਤੋਂ ਬਾਅਦ ਕੀ ਕੀਤਾ ਜੀ, ਗੋਭੀ ਦੀ ਪਨੀਰੀ ਬੀਜ ਕੇ, ਗੋਭੀ ਦੀ ਪਨੀਰੀ ਪੱਟ ਕੇ ਇਹੀ ਬੈੱਡ ਦੇ ਦੋਨੇ ਪਾਸੇ ਸੁਰਾਖ ਕਰਕੇ ਗੋਭੀ ਦੀ ਪਨੀਰੀ ਲਗਾਈ ਗਈ ਹੈ ਜੀ। ਦੇਖੋ ਜੀ, ਇਹਨੂੰ ਲਾਈ ਨੂੰ ਲਗਭਗ 5 ਕੁ ਦਿਨ ਹੋਏ ਨੇ ਜੀ, ਯਾਨੀ ਤੁਸੀਂ 15 ਫਰਵਰੀ ਦੀ ਮੰਨ ਲਓ। ਉਸ ਤੋਂ ਬਾਅਦ ਕੀ ਕੀਤਾ ਜੀ, ਮਲਚਿੰਗ ਸੀਟ ਵਸਾ ਕੇ ਪਿਆਜ਼ ਦੀ ਖੇਤੀ ਕੀਤੀ ਹੈ ਜੀ। ਦੇਖੋ ਜੀ ਕਿੰਨਾ ਵਧੀਆ ਖੜਾ। ਇਹ ਮਲਚਿੰਗ ਦੀ ਗੱਲ ਕਰਦੇ ਹੋ ਜੀ, ਇਹ ਸੁਰਾਖ ਨਿਕਲੇ ਨਿਕਲਾਇਆ ਹੀ ਮਲਚਿੰਗ ਆਉਂਦੀ ਹੈ ਜੀ। ਇਹ ਤੇ ਸੁਰਾਖ ਪਹਿਲਾਂ ਹੀ ਨਿਕਲੇ ਹੁੰਦੇ ਨੇ, ਬਸ ਉਸ ਤੋਂ ਬਾਅਦ ਮਲਚਿੰਗ ਵਸਾ ਕੇ ਸੁਰਾਖ ਦੇ ਵਿੱਚ ਇੱਕ ਬੂਟਾ ਲਾਇਆ ਜਾਂਦਾ। ਦੇਖੋ ਜੀ, ਇਹ ਪਿਆਜ਼ ਹੋ ਗਿਆ ਜੀ, ਇਹ ਗੋਭੀ ਹੋ ਗਈ ਜੀ। ਇਹ ਤੇ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਦੀ ਖੇਤੀ ਕਰਕੇ ਦੇਖੀਏ, ਜਿਹੜੀਆਂ ਗੋਭੀ ਦੀਆਂ ਲਾਈਨਾਂ ਨੇ ਉਹ ਦੋ ਆ ਜਾ ਰਹੀਆਂ ਨੇ ਵਿੱਚ। ਦੇਖੋ ਦੋ ਲਾਈਨਾਂ ਇੱਕ ਬੈੱਡ ਤੇ, ਜਾਣੀ ਸੈਂਟਰ ਦੀਆਂ ਚਾਰ, ਇਹਦੇ ਵਿੱਚ ਅਮਰੂਦਾਂ ਦੀ ਇੱਕ ਲਾਈਨ ਦੇ ਵਿਚਾਲੇ ਚਾਰ ਲਾਈਨਾਂ ਹੋ ਗਈਆਂ, ਦੋ ਉਹ ਬੈੱਡ ਤੇ ਹੋ ਗਈਆਂ, ਦੋ ਉਸ ਤੇ ਹੋ ਗਈਆਂ। ਇਹ ਗੋਭੀ ਦੇ ਤੋਂ ਗੋਭੀ ਦੇ ਬੂਟੇ ਦਾ ਫਾਸਲਾ ਲਗਭਗ 1 ਫੁੱਟ ਦਾ ਜੀ। ਲਾਈਨ ਤੋਂ ਲਾਈਨ ਦਾ ਫਾਸਲਾ ਹੈਗਾ ਜਿਹੜਾ ਉਹ 1.5 ਫੁੱਟ ਦਾ ਜੀ, 1.5 ਤੋਂ 2 ਫੁੱਟ ਦਾ। ਇਹਦੇ ਥੱਲੇ ਡ੍ਰਿਪ ਵਸਾਇਆ ਜੀ, ਜੇ ਡ੍ਰਿਪ ਨਾ ਹੋਵੇ ਫੇਰ ਵੀ ਕੋਈ ਚੱਕਰ ਨਹੀਂ, ਫੇਰ ਵੀ ਆਪਾਂ ਕਰ ਸਕਦੇ ਹਾਂ। ਆਪਾਂ ਡ੍ਰਿਪ ਦੇ ਫਾਇਦੇ ਨੇ, ਕਿਉਂਕਿ ਪਾਣੀ ਨਹੀਂ ਜ਼ਿਆਦਾ ਆਉਣਾ, ਫੇਰ ਨਦੀਨ ਵੀ ਘੱਟ ਉੱਗਣਗੇ, ਕਾਫੀ ਚੀਜ਼ਾਂ ਦੀ ਪਾਣੀ ਦੀ ਬਚਤ ਵੀ ਆ।
ਤੇ ਇਸ ਤਰ੍ਹਾਂ ਜੀ ਇਹ ਗੋਭੀ ਲਾਈ ਗਈ ਹੈ ਜੀ। ਦੇਖੋ ਜੀ, ਅਮਰੂਦ ਕਾਫੀ ਘੱਟ ਨੇ ਜੀ ਹੁਣ, ਇੰਨਾ ਟਾਈਮ ਨਹੀਂ, ਪਹਿਲਾਂ ਬਹੁਤ ਫਲ ਸੀਗਾ, ਹੁਣ ਲਗਭਗ ਖਤਮ ਹੋ ਚੁੱਕਿਆ ਜੀ। ਇਹ ਵੀ ਗੋਭੀ ਹੈ ਜੀ। ਥੋੜਾ ਮਿਰਚ ਦਾ ਵੀ ਟਰਾਇਲ ਕਰਕੇ ਦੇਖਿਆ ਜੀ। ਅਸੀਂ ਅੱਗੇ ਤੁਹਾਨੂੰ ਇਹ ਤੇ ਕੀ ਸਪਰੇਅ ਕਰਦੇ ਆ, ਕੀ ਬਿਮਾਰੀ ਆਉਂਦੀ ਆ, ਕਿੰਨਾ ਝਾੜ ਦਿੰਦੀ ਆ, ਕੀ ਇਨਕਮ ਦਿੰਦੀ ਆ, ਅਸੀਂ ਤੁਹਾਨੂੰ ਪੂਰੀ ਵੀਡੀਓ ਬਣਾ ਕੇ ਟਾਈਮ ਟਾਈਮ ਤੇ ਜਾਣਕਾਰੀ ਦਿੰਦੇ ਰਹਾਂਗੇ ਵੀ ਕਿਹੜੀ ਇਸ ਤੇ ਬਿਮਾਰੀ ਆਉਂਦੀ ਆ। ਜਿਹੜਾ ਸਾਡਾ ਇਹ ਲਾਉਣ ਦਾ ਰੀਜ਼ਨ ਹੈ ਜੀ, ਅਸੀਂ ਨੇ ਇਹ ਸੋਚਿਆ ਜੀ ਸਾਡੇ ਹਿਸਾਬ ਨਾਲ ਵੀ ਗੋਭੀ ਹੈ ਜਿਹੜੀ ਅੱਗੇ ਜਾ ਕੇ ਟੈਂਪਰੇਚਰ ਹਾਈ ਹੋ ਜਾਂਦਾ, ਫੁੱਲ ਦਾ ਕਲਰ ਚੇਂਜ ਹੋ ਜਾਂਦਾ, ਤਾਂ ਜਿਹੜੇ ਬੂਟਾ ਗਾ, ਬੂਟਾ ਬਾਗ ਦੇ ਵਿੱਚ ਤਾਂ ਠੰਡ ਰਹਿੰਦੀ ਹੈ ਹਮੇਸ਼ਾ, 2-3 ਟੈਂਪਰੇਚਰ ਦਾ ਤਾਂ ਫਰਕ ਹੁੰਦਾ ਹੀ ਹੈ, ਕਈ ਵਾਰੀ ਤਾਂ ਜ਼ਿਆਦਾ ਹੀ ਹੁੰਦਾ। ਇਸ ਕਰਕੇ ਜਿਹੜੀ ਗੋਭੀ ਦੀ ਫਸਲ ਆ ਉਹ ਵੀ ਬਹੁਤ ਵਧੀਆ ਰਹੂਗੀ, ਫੁੱਲ ਦਾ ਰੰਗ ਵੀ ਚਿੱਟਾ ਰਹੂਗਾ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਮਿਰਚ ਦੀ ਗੱਲ ਕਰਦੇ ਆ, ਮਿਰਚ ਨੂੰ ਵੀ ਜਦੋਂ ਜ਼ਿਆਦਾ ਮੰਨ ਲਓ ਵੀ 40 ਤੋਂ ਪਲੱਸ ਟੈਂਪਰੇਚਰ ਹੋਣ ਲੱਗ ਜਾਂਦਾ ਤਾਂ ਉਸਦੇ ਫਲ ਕਿਰਨ ਲੱਗ ਜਾਂਦੇ ਨੇ, ਥ੍ਰਿਪ ਰੋਗ ਦੀਆਂ ਕਈ ਤਰ੍ਹਾਂ ਦੀਆਂ ਮਤਲਬ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਨੂੰ ਉਮੀਦ ਆ ਕਿ ਬਾਗ ਦੇ ਕਾਰਨ ਉਹਨਾਂ ਤੇ ਕਿਸੇ ਪ੍ਰਕਾਰ ਦੀ ਬਿਮਾਰੀ ਨਹੀਂ ਆਉਣੀ, ਤੇ ਜੇ ਆਊਗੀ ਤਾਂ ਘੱਟ ਆਊਗੀ, ਤੇ ਉਸ ਤੋਂ ਸਾਨੂੰ ਚੰਗਾ ਝਾੜ ਮਿਲਣ ਦੀ ਉਮੀਦ ਆ ਜੀ। ਤੇ ਉਦੋਂ ਬਾਅਦ ਅਸੀਂ ਤੁਹਾਨੂੰ ਦਿਖਾਉਂਦੇ ਆ ਜੀ, ਅਮਰੂਦਾਂ ਦਾ ਬਾਗ ਖਤਮ ਹੋ ਚੁੱਕਿਆ। ਹੁਣ ਅਸੀਂ ਤੁਹਾਨੂੰ ਆੜੂ ਦੇ ਬਾਗ ਬਾਰੇ ਜਾਂ ਆਲੂ ਦੇ ਬਾਗ ਬਾਰੇ ਚਾਨਣਾ ਪਾਉਂਦੇ ਹਾਂ। ਇਹ ਆੜੂ ਦਾ ਬਾਗ ਹੈ ਜੀ। ਇਹ ਸਾਨੇ ਪੰਜਾਬ ਵੈਰਾਈਟੀ ਹੈ ਜੀ। ਇਸ ਨੂੰ ਲੱਗੀ ਨੂੰ ਲਗਭਗ 1 ਸਾਲ 1 ਮਹੀਨਾ ਹੋ ਗਿਆ ਜੀ। ਯਾਨੀ ਤੁਸੀਂ ਮੰਨ ਕੇ ਚੱਲੋ ਵੀ 2024 ਦੀ ਜਨਵਰੀ ਦੀ ਲੱਗੀ ਹੋਈ ਹੈ ਜੀ, ਅੱਜ 25 ਦੀ ਫਰਵਰੀ ਹੋ ਗਈ ਜੀ। ਤੇ ਇਸ ਦੇ ਉੱਤੇ ਪਹਿਲਾਂ ਕੀ ਕੀਤਾ, ਚੰਗੀ ਤਰ੍ਹਾਂ ਵਾਹੀ ਕਰਕੇ ਜੀ ਆਪਾਂ ਨੇ 9ਵੇਂ ਮਹੀਨੇ ਦੇ ਵਿੱਚ, ਉਸ ਤੋਂ ਪਹਿਲਾਂ ਤਾਂ ਖੇਤ ਖਾਲੀ ਹੋ ਸੀਗਾ, ਵਿਹਲੇ ਹੀ ਰੱਖਿਆ ਇਹਨਾਂ ਨੇ, ਕੁਝ ਨਹੀਂ ਲਾਇਆ। ਆਪਾਂ ਨੇ ਇਸ ਦੇ ਉੱਤੇ ਚੰਗੀ ਤਰ੍ਹਾਂ ਵਾਹੀ ਕਰਕੇ, ਕਿਉਂਕਿ ਨਦੀਨ ਬਹੁਤ ਜ਼ਿਆਦਾ ਹੋ ਗਏ ਸੀਗੇ, ਆਪਾਂ ਨੇ ਵਾਹੀ ਕਰਵਾ ਕੇ ਚੰਗੀ ਤਰ੍ਹਾਂ ਉਸ ਦੇ ਵਿੱਚ DAP, muriate of potash, calcium nitrate ਸਭ ਦਾ ਸਿੱਟਾ ਦਵਾ ਕੇ ਜੀ, ਉਸ ਤੋਂ ਬਾਅਦ ਚੰਗੀ ਤਰ੍ਹਾਂ ਵਾਹੀ ਕਰਕੇ ਤੇ ਡ੍ਰਿਪ ਵਸਾ ਕੇ, ਮਲਚਿੰਗ ਵਸਾ ਕੇ ਇਹਦੇ ਉੱਤੇ ਖੀਰਾ ਲਾਇਆ ਗਿਆ ਜੀ। ਖੀਰਾ ਲਾਇਆ ਗਿਆ ਜੀ ਰੁਚਿਕਾ। ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ ਜੀ, ਪਰ ਜਿਹੜਾ ਵਧੀਆ ਬੀਜ ਆ ਮੈਂ ਤੁਹਾਨੂੰ ਉਹਦੇ ਬਾਰੇ ਦੱਸ ਵੀ ਦਿੰਦਾ ਜੀ। ਰੁਚਿਕਾ ਲਾਇਆ ਜੀ। ਇਹ ਬੂਟੇ ਤੋਂ ਬੂਟੇ ਦਾ ਫਾਸਲਾ 8 ਤੋਂ 9 ਇੰਚ ਦੇ ਲਗਭਗ ਸੀਗਾ ਤੇ ਇਸ ਤੋਂ ਖੀਰਾ ਚੰਗਾ ਖੀਰਾ ਵਧੀਆ ਤੋੜਿਆ ਜੀ, ਵਧੀਆ ਚੰਗਾ ਖੀਰਾ ਹੋਇਆ ਜੀ।
ਤੇ ਖੀਰੇ ਦੀ ਫਸਲ ਆਪਣੇ ਆਪ ਜਦੋਂ ਬਿਲਕੁਲ ਖਤਮ ਹੋ ਗਈ ਜੀ, ਉਹ ਤੁਸੀਂ ਮੰਨ ਕੇ ਚੱਲੋ ਵੀ 12ਵੇਂ ਮਹੀਨੇ ਦੇ ਐਂਡ 'ਚ ਖਤਮ ਹੋ ਗਈ ਸੀ, ਕਿਉਂਕਿ ਠੰਡ ਦੇ ਕਾਰਨ। ਖਤਮ ਹੋਣ ਤੋਂ ਬਾਅਦ ਕੀ ਕੀਤਾ ਜੀ, ਇਹਦੇ ਵਿੱਚ ਗਡਾਈ ਫੇਰ ਨਹੀਂ ਕੀਤੀ, ਪੈਰਾਕੋਟ ਮਾਰੀ ਜੀ। ਪੈਰਾਕੋਟ ਦਵਾਈ ਮਾਰ ਕੇ ਜੀ ਦੁਬਾਰਾ ਜੀ ਇਸ ਦੇ ਵਿੱਚ ਇੱਕ ਖਾਨਾ ਖਾਲੀ ਛੱਡ ਕੇ, ਯਾਨੀ ਜੋ ਤਰਬੂਜ ਹੈਗਾ, ਤਰਬੂਜ ਤਾਂ ਤੁਸੀਂ ਮੰਨ ਕੇ ਚੱਲੋ ਵੀ ਇੱਕ ਖਾਨਾ ਖਾਲੀ ਛੱਡ ਕੇ, ਤਰਬੂਜ ਮੰਨ ਕੇ ਚੱਲੋ ਵੀ 1.5 ਤੋਂ 2 ਫੁੱਟ ਦੇ ਫਾਸਲੇ ਤੇ ਬੀਜ ਲੱਗਣਾ ਚਾਹੀਦਾ। ਇਹਦਾ ਇੱਕ ਖਾਨਾ ਖਾਲੀ ਛੱਡ ਕੇ ਯਾਨੀ 16-17 ਇੰਚ ਤੇ ਬੀਜ ਆ ਜਿਹੜਾ ਉਹ ਤਰਬੂਜ ਦਾ ਲਾਇਆ ਗਿਆ। ਦੇਖੋ ਜੀ, ਇਸ ਨੂੰ ਲਾਏ ਨੂੰ ਹਜੇ 4-5 ਦਿਨ ਹੀ ਹੋਏ ਨੇ ਜੀ। ਇਹ ਥੋੜਾ ਥੋੜਾ ਪੁੰਗਰਨਾ ਸ਼ੁਰੂ ਕੀਤਾ ਜੀ ਇਸ ਨੇ। ਇਹ ਲਾਉਣ ਦੀ ਕੀ ਵਿਧੀ ਹੈ ਜੀ, ਉਹ ਵੀ ਅਸੀਂ ਤੁਹਾਨੂੰ ਦੱਸ ਦਈਏ। ਅਸੀਂ ਨੇ ਜੀ ਬੀਜ ਨੂੰ ਪਹਿਲਾਂ ਤਾਂ ਚੂਹਿਆਂ ਵਾਲੀ ਜਿੰਕ ਫਾਸਫੋਰਸ ਲਾ ਲਈ, ਤਾਂ ਕਿ ਬਾਗ ਦੇ ਵਿੱਚ ਬਹੁਤ ਜ਼ਿਆਦਾ ਚੂਹੇ ਹੁੰਦੇ ਨੇ, ਕਿਤੇ ਬੀਜ ਨੂੰ ਲੈ ਨਾ ਜਾਣ, ਬੀਜ ਕਾਫੀ ਮਹਿੰਗਾ ਹੁੰਦਾ ਵੀ ਨੁਕਸਾਨ ਨਾ ਹੋ ਜਾਵੇ। ਉਸ ਤੋਂ ਬਾਅਦ ਜੀ ਆਪਾਂ ਨੇ ਕੀ ਕੀਤਾ ਜੀ, ਕਾਰਬੋਫਰਾਨ ਨਾਂ ਦੀ ਦਵਾਈ ਆਉਂਦੀ ਆ, ਉਹਦੀ ਚੁੰਡੀ ਭਰ ਕੇ ਜੀ ਜੜ ਦੇ ਵਿੱਚ ਪਾ ਕੇ ਦੇਖੋ ਜੀ, ਦੇਖੋ ਜੀ, ਤੇ ਇਸ ਨੂੰ ਬੀਜ ਨੂੰ ਲਾ ਦਿੱਤਾ ਗਿਆ ਜੀ। ਬੀਜ ਮੰਨ ਕੇ ਚੱਲੋ 6-7 ਦਿਨ ਹੋ ਗਏ ਹੋਣੇ, 4 ਮੈਂ ਕਹਿ ਗਿਆ, ਤੇ ਬੀਜ ਹਰਾ ਹੋਣਾ ਸ਼ੁਰੂ ਹੋ ਗਿਆ, ਥੋੜਾ ਥੋੜਾ ਹੋਣ ਲੱਗਿਆ ਜੀ ਕਿਤੇ ਕਿਤੇ। ਉਸ ਤੋਂ ਬਾਅਦ ਜੀ ਜਿਹੜਾ ਆੜੂ ਆ, ਆੜੂ ਨੇ ਵੀ ਫੁੱਲ ਚੱਕ ਰੱਖੇ ਨੇ, ਦੇਖੋ ਜੀ ਕਿਤੇ ਕਿਤੇ ਫੁੱਲ ਆ ਗਏ ਨੇ। ਇਸ ਤੇ ਵੀ ਥੋੜਾ ਬਹੁਤਾ ਫਲ ਇਸ ਵਾਰ ਆਊਗਾ ਜੀ, ਜ਼ਿਆਦਾ ਨਹੀਂ। ਜਿਵੇਂ ਆਪਾਂ ਕਹਿ ਦਈਏ ਵੀ ਬੂਟੇ ਦੇ 5-4 ਆੜੂ ਹਰ ਇੱਕ ਤੇ ਲਗਭਗ ਲੱਗ ਜਾਣਗੇ। ਤੇ ਇਹਦੇ 'ਚ ਹੋਰ ਕੀ ਸਾਵਧਾਨੀਆਂ ਹੁੰਦੀਆਂ ਨੇ ਜੀ ਬਾਗ ਦੇ ਵਿੱਚ, ਜਿਵੇਂ ਨਵਾਂ ਬਾਗ ਆ ਉਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਜਿੱਥੋਂ ਮੰਨ ਲਓ ਵੀ ਗ੍ਰਾਫਟਿੰਗ ਕੀਤਾ ਹੁੰਦਾ ਬੂਟਾ, ਜਿੱਥੇ ਬੂਟੇ ਦਾ ਜੋੜ ਲਾਇਆ ਹੁੰਦਾ, ਉਦੋਂ ਨੀਚੇ ਫਟਾਰਾ ਫੁੱਟਦਾ। ਜਿਵੇਂ ਦੇਖੋ ਇਹਦੇ ਫੁੱਟ ਰਿਹਾ, ਪਰ ਇਹ ਦੇਸੀ ਨਹੀਂ ਹੈਗਾ, ਦੂਸਰਾ। ਇਸ ਤਰ੍ਹਾਂ ਫੁੱਟਦਾ, ਉਹਨੂੰ ਤੋੜ ਦੇਣਾ ਚਾਹੀਦਾ। ਉਹ ਤੋੜਨ ਦੇ ਨਾਲ ਕੀ ਹੈ ਜੀ, ਜਿਹੜਾ ਦੇਸੀ ਹੈਗਾ ਉਹ ਦੇਸੀ ਫਟਾਰਾ ਲੈਂਦਾ, ਉਹ ਦੇਸੀ ਨੂੰ ਖਤਮ ਕਰ ਦੇਣਾ ਚਾਹੀਦਾ। ਜੇਕਰ ਦੇਸੀ ਟਾਹਣੀ ਚੱਲ ਜਾਵੇ ਜੀ, ਫੇਰ ਜਿਹੜੀ ਆਪਾਂ ਉਹਦੇ ਉੱਤੇ ਸਾਨੇ ਪੰਜਾਬ ਦੀ ਲਾਈ ਹੁੰਦੀ ਹੈ, ਕਲਮ ਕੀਤੀ ਹੁੰਦੀ ਹੈ, ਕਲਮ ਕਹਿੰਦੇ ਨੇ ਗ੍ਰਾਫਟਿੰਗ ਹੁੰਦੀ ਹੈ, ਉਹ ਗ੍ਰਾਫਟਿੰਗ ਹੁੰਦੀ ਆ, ਉਸ ਨੂੰ ਕੀ ਹੈ, ਫਿਰ ਉਹ ਨਹੀਂ ਚੱਲਦੀ ਜੀ, ਫਿਰ ਦੇਸੀ ਉਹ ਚੱਲ ਜਾਂਦੀ ਹੈ। ਫਿਰ ਦੇਸੀ ਚੱਲ ਜਾਂਦੀ ਹੈ, ਦੇਸੀ ਦੇ ਉੱਤੇ ਕੋਈ ਕਿਸੇ ਪ੍ਰਕਾਰ ਦਾ ਫਲ ਨਹੀਂ ਲੱਗਦਾ। ਤੇ ਜਿਹੜੀ ਦੂਸਰੀ ਆਪਾਂ ਨੇ ਲਾਈ ਹੁੰਦੀ ਆ ਉਹਦੇ ਉੱਤੇ ਜਿਵੇਂ ਸਾਨੇ ਪੰਜਾਬ ਦੀ, ਉਹ ਬੂਟਾ ਮਰ ਜਾਂਦਾ ਜੀ।
ਉਸ ਤੋਂ ਬਾਅਦ ਅਗਲਾ ਕੀ ਕਰਦਾ ਜੀ, ਨਰਸਰੀਆਂ ਨੂੰ ਜਾਂ ਯੂਨੀਵਰਸਿਟੀ ਨੂੰ ਜਿੱਥੋਂ ਵੀ ਬੂਟੇ ਲੈ ਜਾਂਦੇ ਨੇ, ਉਹਨਾਂ ਨੂੰ ਕੰਪਲੇਂਟਾਂ ਕਰਦਾ ਵੀ ਤੁਹਾਡੇ ਬੂਟੇ ਐਵੇਂ ਨੇ, ਵਾਹ ਨੇ। ਇਹ ਆਮ ਤੌਰ ਤੇ ਜਿਹੜੇ ਲੋਕ ਘਰਾਂ ਦੇ ਵਿੱਚ ਬੂਟੇ ਲਾਉਂਦੇ ਨੇ, ਉਹਨਾਂ ਦੇ ਖਿਆਲ ਰੱਖਣ ਵਾਲੀ ਗੱਲ ਆ, ਕਿਉਂਕਿ ਜੋ ਬਾਗਬਾਨੀ ਕਰਦੇ ਨੇ ਉਹ ਤਾਂ ਜਾਣਕਾਰ ਹੁੰਦੇ ਨੇ ਜੀ, ਉਹ ਤਾਂ ਹਮੇਸ਼ਾ ਇਹ ਚੀਜ਼ਾਂ ਦਾ ਖਿਆਲ ਰੱਖਦੇ ਨੇ, ਕਿਉਂਕਿ ਜਿੱਥੋਂ ਬੂਟੇ ਲੈ ਕੇ ਆਉਂਦੇ ਨੇ ਉਹ ਪ੍ਰੋਪਰ ਵਧੀਆ ਜਗ੍ਹਾ ਤੋਂ ਲੈ ਕੇ ਆਉਂਦੇ ਨੇ ਤੇ ਚੰਗੀ ਤਰ੍ਹਾਂ ਸਮਝਾਉਂਦੇ ਨੇ ਜੀ। ਜਦੋਂ ਜਿਹੜਾ ਬੰਦਾ ਨਹੀਂ ਸਮਝਦਾ ਤੇ ਇਸ ਤਰ੍ਹਾਂ ਕਰਦਾ, ਫਿਰ ਉਹ ਆਪਣਾ ਨੁਕਸਾਨ ਕਰ ਬੈਠਦਾ। ਜਿਵੇਂ ਹੁਣ ਮੈਂ ਤੁਹਾਨੂੰ ਇਹਦੇ 'ਚ ਦਿਖਾ ਰਿਹਾ ਜਿਹੜੀ ਪਹਿਲਾਂ ਵਾਲੀ ਦੇਸੀ ਫੁੱਟਿਆ ਹੋਇਆ, ਆਹ ਦੇਖੋ ਜੀ, ਇਦੂੰ ਥੱਲੇ ਦੇਸੀ ਫੁੱਟਿਆ ਹੋਇਆ, ਇਸ ਨੂੰ ਇਸ ਤਰ੍ਹਾਂ ਤੋੜ ਦੇਣਾ ਚਾਹੀਦਾ ਜੀ, ਬਿਲਕੁਲ ਤੋੜ ਦੇਣਾ ਚਾਹੀਦਾ। ਉੱਪਰੋਂ ਆਹ ਹੋ ਗਿਆ ਦੂਸਰਾ ਜੀ, ਜਿਹੜਾ ਗ੍ਰਾਫਟਿੰਗ ਹੋਇਆ ਹੋਇਆ, ਦੇਖੋ ਜੀ। ਇਸ ਤਰ੍ਹਾਂ ਆਪਾਂ ਬਾਗਾਂ ਦੇ ਵਿੱਚ ਮਤਲਬ ਰਲਵੀਂ ਖੇਤੀ ਕਰ ਸਕਦੇ ਹਾਂ। ਮੈਂ ਸੌਰੀ, ਤੁਹਾਨੂੰ ਇੱਕ ਪਹਿਲਾਂ ਦੱਸਣਾ ਹੀ ਭੁੱਲ ਗਿਆ। ਜਦੋਂ ਇਸ ਦੇ ਵਿੱਚ ਖੀਰਾ ਲਾਇਆ ਸੀ ਤਾਂ ਜਿਹੜੀਆਂ ਇਹ ਸਾਈਡਾਂ ਸੀ ਸਾਹਮਣੇ ਹੀ, ਇਹਨਾਂ ਤੇ ਫਰਾਂਸ ਬੀਨ ਦੀਆਂ ਫਲੀਆਂ ਲਾਈਆਂ ਸੀ। ਉਹ ਮੇਰੇ ਯਾਦ ਆ ਗਿਆ ਜੀ। ਦੇਖੋ ਜਿਵੇਂ ਆਹ ਬੂਟਾ ਖੜਾ ਗਾ, ਸੁੱਕਿਆ ਜਿਹਾ ਖੜਾ। ਤੇ ਦੁਬਾਰਾ ਮਲਚਿੰਗ ਦਾ ਖਰਚਾ ਵੀ ਬਚ ਗਿਆ ਜੀ। ਇੱਕ ਮਲਚਿੰਗ ਨਾਲ ਲਗਭਗ ਦੋ ਫਸਲਾਂ ਹੋ ਜਾਣਗੀਆਂ ਜੀ, ਤੇ ਬਾਕੀ ਬਾਗ ਦੀ ਸਫਾਈ ਵੀ ਹੁੰਦੀ ਰਹੂ। ਮੇਨ ਤਾਂ ਬਾਗ ਹੀ ਲਾਇਆ ਜੀ, ਪਰ ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਇਹਦੇ ਵਿੱਚ ਮਤਲਬ ਸਬਜ਼ੀਆਂ ਆਪਾਂ ਵਧੀਆ ਤਰੀਕੇ ਨਾਲ ਲਾ ਦਈਏ, ਜਿਵੇਂ ਕਣਕ ਝੋਨੇ ਨਾਲੋਂ ਫੇਰ ਵੀ ਅੱਗੇ ਰਹਿਣਗੀਆਂ ਜੀ ਉਹ। ਦੇਖੋ ਜੀ, ਆਹ ਫਲ ਚੱਕਿਆ ਹੋਇਆ, ਕਿਸੇ ਕਿਸੇ ਬੂਟੇ ਨੇ ਤਾਂ ਕਾਫੀ ਫਲ ਚੱਕਿਆ ਹੋਇਆ ਜੀ। ਤੇ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਜ਼ਿਆਦਾ ਨਹੀਂ, ਕਿੱਲਾ ਕਿੱਲਾ, 2-2 ਕਿੱਲੇ ਜਾਂ ਬਿੱਘਾ ਬੁੱਘਾ, ਇੱਕ ਇੱਕ ਬਿੱਘਾ, ਕਿਉਂਕਿ ਬਿੱਘੇ ਦੇ ਵਿੱਚ ਆਪਣੇ ਖਾਣ ਲਈ ਸਬਜ਼ੀਆਂ ਹੋ ਜਾਣ, ਆਪਣੇ ਖਾਣ ਲਈ ਫਰੂਟ ਹੋ ਜਾਣ। ਤੁਸੀਂ ਟਰਾਇਲ ਕਰਦੇ ਰਿਹਾ ਕਰੋ, ਰਿਸਰਚ ਕਰੋ, ਤੁਹਾਨੂੰ ਆਪੇ ਪਤਾ ਲੱਗੂਗਾ ਵੀ ਸਾਡੇ ਖੇਤ ਦੇ ਵਿੱਚ ਕੀ ਉੱਗਦਾ, ਕੀ ਕਾਮਯਾਬ ਆ, ਕੀ ਫੇਲ ਆ। ਦੇਖੋ ਜੀ, ਇਹਦਾ ਫਟਾਰਾ ਤੋੜਨ ਵਾਲਾ, ਇਹ ਜੜ ਦੇ ਵਿੱਚੋਂ ਫੁੱਟਿਆ। ਜੇਕਰ ਆਪਾਂ ਇਹਦਾ ਇਹ ਨਾ ਤੋੜਿਆ ਤਾਂ ਇਹ ਬੂਟਾ ਸੁੱਕ ਜਾਣਾ। ਇਹ ਗੱਲ ਦਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਧਿਆਨ ਰੱਖਣਾ। ਤੇ ਤੁਸੀਂ ਵੀ ਕਰਦੇ ਰਿਹਾ ਕਰੋ ਤਾਂ ਕਿ ਕਣਕ ਝੋਨੇ ਤੋਂ ਹਟ ਕੇ ਤੁਸੀਂ ਵੀ ਨਵਾਂ ਕਰੋ ਤੇ ਤੁਹਾਨੂੰ ਪਤਾ ਲੱਗੇ ਵੀ ਕੀ ਗੱਲਬਾਤ ਆ। ਜੇਕਰ ਤੁਹਾਨੂੰ ਕੋਈ ਵਧੀਆ ਮਤਲਬ ਚੀਜ਼ ਫਿੱਟ ਬੈਠ ਗਈ ਤਾਂ ਤੁਸੀਂ ਵੀ ਆਪਣੇ ਆਪ ਹੀ ਬਾਗਬਾਨੀ ਕਨੀ ਆ ਜਾਣਾ ਜਾਂ ਸਬਜ਼ੀਆਂ ਕਨੀ ਆ ਜਾਣਾ। ਕਣਕ ਝੋਨੇ ਦੇ ਮੁਕਾਬਲੇ ਤਾਂ ਸਬਜ਼ੀਆਂ ਦਾ ਬਹੁਤ ਵੱਡਾ ਅੰਤਰ ਹੈ ਜੀ, ਪਰ ਇਹਨਾਂ ਨੂੰ ਥੋੜ੍ਹਾ ਸਿੱਖਣ ਤੇ ਸਮਝਣ ਦੀ ਲੋੜ ਪੈਂਦੀ ਹੈ। ਇਹਦੇ 'ਚ ਕਈ ਚੀਜ਼ਾਂ ਹੁੰਦੀਆਂ ਨੇ, ਜਿਵੇਂ ਮੰਨ ਲਓ ਵੀ ਆਪਾਂ ਬੂਟਾ ਕਿਤੋਂ ਲੈ ਲਿਆ, ਜੇਕਰ ਆਪਾਂ ਨੂੰ ਬੂਟਾ ਗਲਤ ਮਿਲ ਗਿਆ ਤਾਂ 3-4 ਸਾਲਾਂ ਬਾਅਦ ਪਤਾ ਲੱਗਦਾ ਵੀ ਬੂਟਾ ਕਿਵੇਂ ਦਾ। ਜੇ ਬੂਟਾ ਗਲਤ ਮਿਲ ਗਿਆ ਤਾਂ ਸਮਝ ਲਓ ਬਾਗਬਾਨੀ ਫੇਲ ਹੋ ਜਾਂਦੀ ਹੈ, ਜ਼ਿਮੀਂਦਾਰ ਵਿਚਾਰਾ ਫੇਰ ਮਰ ਜਾਂਦਾ। 3-4 ਸਾਲ ਇਹਦੀ ਉਮੀਦ ਕਰਦਾ ਗਾ ਵੀ ਆਪਾਂ ਇਸ ਤੇ ਤੋਂ ਇੰਨੇ ਪੈਸੇ ਕਰਾਂਗੇ, ਬੜੀਆਂ ਉਹ ਰੱਖੀਆਂ ਹੁੰਦੀਆਂ ਨੇ, ਉਮੀਦਾਂ ਰੱਖੀਆਂ ਹੁੰਦੀਆਂ ਨੇ। ਉਸ ਕਰਕੇ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵੀਡੀਓ ਪਾਈ ਆ, ਉਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਹੈ। ਤੁਸੀਂ ਜਲਦਬਾਜ਼ੀ ਨਾ ਕਰਿਆ ਕਰੋ, ਤੁਸੀਂ ਬੂਟੇ ਆਪ ਖੁਦ ਤਿਆਰ ਕਰੋ। ਤੁਹਾਨੂੰ ਮੈਂ ਦੱਸਿਆ ਹੈ, ਕੋਈ ਵੱਡੀ ਰੌਕਟ ਸਾਇੰਸ ਨਹੀਂ। ਤੁਸੀਂ ਉਹ ਤਰੀਕੇ ਨਾਲ ਆਪਣੇ ਬੂਟੇ ਤਿਆਰ ਕਰਕੇ ਆਪਣੇ ਖੇਤਾਂ ਵਿੱਚ ਲਾਓ। ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਹਾਨੂੰ ਕੋਈ ਵੀ ਦੁਨੀਆ ਦੀ ਤਾਕਤ ਫੇਲ ਕਰਨ ਵਾਲੀ ਨਹੀਂ, ਕਿਉਂਕਿ ਜੇ ਤੁਸੀਂ ਬਾਗ ਲਾਓਗੇ ਤਾਂ ਬਾਗ ਦੇ ਵਿੱਚ 60-70 ਹਜ਼ਾਰ ਰੁਪਈਆ ਏਕੜ ਦਾ ਤਾਂ ਲਾਉਣ ਦਾ ਬੂਟਿਆਂ ਬੂਟਿਆਂ ਦਾ ਖਰਚਾ ਆ ਜਾਊਗਾ। ਉਹਦੇ 'ਚ ਤੁਹਾਨੂੰ ਮੈਂ ਦੱਸਦਾ, ਤੁਸੀਂ ਗੱਲ 60-70 ਹਜ਼ਾਰ ਦੀ ਨਹੀਂ ਹੁੰਦੀ, ਤੁਸੀਂ ਕਹਿ ਦੋਗੇ ਵੀ ਅਸੀਂ ਲੱਖ ਵੀ ਲਾ ਦਾਂਗੇ ਵੀ ਇਹ ਸਾਡੇ ਬਾਗ ਵਧੀਆ ਹੋਣਾ ਚਾਹੀਦਾ। ਵੀਰੇ, ਉਹਦੇ 'ਚ ਬੰਦੇ ਦੀ, ਬੂਟੇ ਦੇਣ ਵਾਲੇ ਦੀ ਇਮਾਨਦਾਰੀ ਚਾਹੀਦੀ ਆ। ਉਹਦਾ ਨਹੀਂ ਪਤਾ ਤੁਹਾਡੇ ਤੋਂ 1.5 ਲੱਖ ਲੈ ਕੇ ਵੀ ਫੇਰ ਵੀ ਤੁਹਾਨੂੰ ਬੂਟੇ ਨਾ ਵਧੀਆ ਦੇਵੇ। ਜਿਹਨੇ ਬੂਟੇ ਵਧੀਆ ਦੇਣੇ ਨੇ, ਉਹ ਇਹ ਨਹੀਂ ਪਤਾ ਵੀ 20-25 ਹਜ਼ਾਰ ਰੁਪਈਆ ਲੈ ਕੇ ਬੂਟੇ ਵਧੀਆ ਦੇ ਦੇ। ਹੁਣ ਇਹਦੇ 'ਚ ਮੈਂ ਤੁਹਾਨੂੰ ਕੁਛ ਨਹੀਂ ਕਹਿ ਸਕਦਾ ਵੀ ਕੌਣ ਬੰਦਾ ਬੂਟੇ ਵਧੀਆ ਦਿੰਦਾ, ਕੌਣ ਕਿਵੇਂ ਦਿੰਦਾ। ਜੇਕਰ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇ ਕਰ ਰੱਖਿਆ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਜ਼ਿਮੀਂਦਾਰਾਂ ਨੂੰ ਜਾਣਕਾਰੀ ਮਿਲ ਜਾਵੇ। ਇੰਨਾ ਕੁ ਕਹਿੰਦਾ ਹੋਇਆ, ਧੰਨਵਾਦ।